ਉਹਨਾਂ ਨੇ ਹੰਕਾਰ ਕਰਨਾ ਅਸੀਂ ਤੁਹਾਨੂੰ ਪਿਆਰ ਨਾਲ ਗੱਲਾਂ ਕਰਨੀਆਂ ਸਰਕਾਰ ਆਪਣੀ ਹੈ ਜੋ ਤਰੱਕੀ ਦੇ ਕੰਮ ਵਿਕਾਸ ਦੇ ਕੰਮ ਕਹੋਗੇ ਹੋਣਗੇ ਉਹ ਤਾਂ ਉਹ ਤਾਂ 1.5 ਪੌਣੇ 2 ਸਾਲ ਗਾਲਾਂ ਹੀ ਕੱਢਣਗੇ ਉਹਨਾਂ ਨੇ ਹੋਰ ਕੋਈ ਕੰਮ ਨਹੀਂ ਕਰਨਾ ਪਹਿਲਾਂ ਵੀ ਉਹਨਾਂ ਨੇ ਨਹੀਂ ਕੀਤਾ ਹੁਣ ਐਤ ਕਿ ਉਹਨਾਂ ਨੂੰ ਕੱਪੜੇ ਕਰਨਾ ਤਾਂ ਮੌਕਾ ਸੀ ਦਿੰਦੇ ਨਹੀਂ ਨਾ ਜੇਲ੍ਹ 'ਚ ਮਾਰਦੇ ਚੱਕ ਕੇ ਅਸੀਂ ਠੀਕ ਹੈ ਨਾ ਹੁਣ ਗਾਲਾਂ ਗੋਲੇ ਕੱਢ ਲੈਣਗੇ ਹੋਰ ਤਾਂ ਕੀ ਕਰ ਲੈਣਗੇ ਉਹ ਜਦੋਂ ਦੋ ਪਹਿਲਵਾਨ ਲੜਦੇ ਆ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਉਹ ਫਿਰ ਕੁਸ਼ਤੀ ਕਰਨ ਦੀ بجائے ਉਹ ਕੰਨ ਤੇ ਦੰਦੀ ਵੱਢ ਲੀ ਕਦੇ ਉਹੀ ਚੁੰਡੀ ਜੀ ਵੱਢ ਲੀ ਐਂ ਜੇ ਕਰ ਲੱਤੀ ਜਾਂਦਾ ਉਹ ਉਹਨਾਂ ਕੰਮਾਂ ਤੇ ਆ ਜਾਣਗੇ ਸੋ ਅਸੀਂ ਇਹ ਬਹੁਤ ਸਾਰਾ ਜਿਹੜੀ ਬਾਲਮੀਕ ਪਾਈਚਾਰਾ ਇੱਥੇ ਹੈ ਤੁਸੀਂ ਜਾ ਕੇ ਆਇਓ ਕਦੇ ਅੰਮ੍ਰਿਤਸਰ ਅਟਾਰੀ ਬਾਰਡਰ ਦੇ ਨੇੜੇ ਗਏ ਵੀ ਹੋਵੋਗੇ ਬਹੁਤ ਸਾਰੇ ਜਿਹੜੀ ਰਾਮ ਤੀਰਦੀ ਜਗ੍ਹਾ ਉੱਥੇ 32 ਕਰੋੜ ਰੁਪਇਆ ਲਾ ਕੇ ਭਗਵਾਨ ਵਾਲਮੀਕ ਜੀ ਦਾ ਇੱਕ ਮਿਊਜ਼ੀਅਮ ਬਣਾਇਆ ਤੁਸੀਂ ਦੇਖ ਕੇ ਆਇਓ ਤੁਸੀਂ ਆਏ ਲੱਗਦਾ ਜਿਵੇਂ ਭਗਵਾਨ ਵਾਲਮੀਕ ਉੱਥੇ ਜੰਗਲਾਂ 'ਚ ਬੈਠ ਕੇ ਫਰਮਾਨ ਲਿਖ ਰਹੇ ਹੋਣ ਉੱਥੇ ਬਹੁਤ ਸੋਹਣਾ 5D ਜਿਹੜਾ ਕਲੈਕਸ਼ਨ ਹੈ ਔਰ ਦੇਸ਼ ਦਾ ਸਭ ਤੋਂ ਵਧੀਆ ਲੱਖਾਂ ਲੋਕ ਆਉਂਦੇ ਆ ਉੱਥੇ ਦਰਸ਼ਨ ਕਰਨ ਤੇ ਅਸੀਂ ਚਾਹੁੰਦੇ ਹਾਂ ਕਿ ਹਰ ਧਰਮ ਦਾ ਸਤਕਾਰ ਹੋਵੇ ਹਰ ਧਰਮ ਦੇ ਲੋਕ ਪਿਆਰ ਨਾਲ ਮਾਣ ਇੱਜ਼ਤ ਨਾਲ ਰਹਿਣ ਅਸੀਂ ਇੱਕ ਧਰਮ ਦਾ ਨਾਂ ਕਦੇ ਵੀ ਧਰਮ ਦੇ ਨਾਂ ਤੇ ਅਸੀਂ ਵੋਟਾਂ ਨਹੀਂ ਮੰਗਦੇ ਉਹ ਹੋਰ ਨੇ ਜਿਹੜੇ ਧਰਮਾਂ ਦੇ ਨਾਂ ਤੇ ਲੜਾਉਂਦੇ ਆ ਜਾਂ ਪੜਕਾਉਂਦੇ ਆ ਬਹੁਤ ਭਾਰੀ ਗਿਣਤੀ ਚ ਮਾਮਾ ਭੈਣਾਂ ਆਈਆਂ ਨੇ ਮੈਂ ਬੜਾ ਧੰਨਵਾਦ ਕਰਦਾ ਪ੍ਰਮਾਤਮਾ ਵੀ ਸਾਥ ਦਿੰਦਾ ਕਹਿੰਦੇ ਜਦੋਂ ਨੀਅਤ ਸਾਫ਼ ਹੋਵੇ ਫਿਰ ਆਪ ਵੀ ਸਾਥ ਦਿੰਦਾ ਆਪਣੇ ਪੰਜਾਬੀ ਦੀ ਕਹਾਵਤਾਂ ਨੀਤਾਂ ਨੂੰ ਮਰਾਦਾ ਅੱਜ ਹੀ ਚੋਣ ਨਿਸ਼ਾਨ ਫੈਸਲਾ ਹੋਇਆ ਹੈ ਕਿ ਚੋਣ ਨਿਸ਼ਾਨ ਕਿੰਵੇਂ ਨੰਬਰ ਤੇ ਹੁੰਦਾ ਉਹ ਨਾਵਾਂ ਦੇ ਹਿਸਾਬ ਨਾਲ ਹੁੰਦਾ ਹੈ ਪੰਜਾਬ ਦੇ ਵਿੱਚ ਪੰਜਾਬੀ ਦੀ ਜਿਹੜੇ ਊੜਾ ਆੜੇ ਦੇ ਹਿਸਾਬ ਨਾਲ ਜਿਹੜਾ ਜਿਹਦਾ ਨਾਮ ਪਹਿਲਾਂ ਆਉਂਦਾ ਹੈ ਅੱਖਰ ਨਾਮ ਦਾ ਪਹਿਲਾ ਅੱਖਰ ਉਹਨੂੰ ਪਹਿਲਾਂ ਮਿਲ ਜਾਂਦਾ ਹੈ ਉਦੋਂ ਗਹਾਲੇ ਨੂੰ ਦੂਜਾ ਨੰਬਰ ਮਿਲ ਜਾਂਦਾ ਹੈ ਫਿਰ ਤੀਜਾ ਬਈ ਤੇ ਆਪਣਾ ਪ੍ਰਮਾਤਮਾ ਦੀ ਕਿਰਪਾ ਨਾਲ ਅੱਜ ਜੀ ਮਿਲੇ ਆ ਦੁਪਹਿਰ ਤੋਂ ਬਾਅਦ ਆਪਣਾ ਨੰਬਰ ਵੀ ਪਹਿਲਾ ਨੰਬਰ ਹੀ ਆਇਆ ਪਹਿਲੇ ਨੰਬਰ ਤੇ ਵਜਣਾ ਆਪਣਾ ਜਿੰਦਾਬਾਦ ਜਿੰਦਾਬਾਦ ਸੁਚਾੜੂ ਦਾ ਚੋਣ ਨਿਸ਼ਾਨਾ ਚਾੜੂ ਨੂੰ ਸਾਰੇ ਜਾਣ ਦਿਓ ਚਾੜੂ ਦਾ ਕੰਮ ਹੀ ਸਫਾਈ ਕਰਨਾ ਹੁੰਦਾ ਹੈ ਇਹ ਜਿਹੜਾ ਲੁਧਿਆਣੇ ਚ ਇਹਨਾਂ ਨੇ ਗੰਦ ਪਾਇਆ ਸੀ ਉਹਨੂੰ ਸਾਫ਼ ਕਰੀਏ ਇਹ ਜਿਹੜਾ ਇਹਨਾਂ ਨੇ ਕ੍ਰਪਸ਼ਨ ਵਾਲਾ ਰਿਸ਼ਵਤ ਖੋਰੀ ਵਾਲਾ ਗਰੀਬਾਂ ਨਾਲ ਧੱਕੇ ਉਹ ਕਬਜ਼ੇ ਨਜਾਇਜ਼ ਨਸ਼ੇ ਵੇਚਣੇ ਲੋਕਾਂ ਤੇ ਝੂਠੇ ਪਰਚੇ ਪਾਉਣੇ ਸਾਰਾ ਗੰਦ ਪਾਇਆ ਸਿਸਟਮ ਨੇ ਉਹਨੂੰ ਸਿਸਟਮ ਨੂੰ ਸਾਫ਼ ਕਰਨਾ ਪੈਣਾ ਮੈਨੂੰ ਬਹੁਤ ਇਹ ਗੱਲ ਦੱਸ ਦਿਆਂ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਸਾਥ ਦਿੰਨੇ ਹੋ ਨਹੀਂ ਤਾਂ ਤੁਸੀਂ ਐਨੀ ਰਾਤ ਗਏ ਕਿਸੇ ਹੋਰ ਦੀ ਰੈਲੀ 'ਚ ਨਹੀਂ ਜਾਂਦੇ ਕਿਉਂਕਿ ਤੁਸੀਂ ਉਹਨਾਂ ਨੂੰ ਜਾਣਦੇ ਹੋ ਤੁਸੀਂ ਉਹਨਾਂ ਨੂੰ ਜਾਣਦੇ ਹੋ ਵੀ ਇਹਨਾਂ ਨੇ ਕਰਤੂਤਾਂ ਕੀ ਨੇ ਤੁਸੀਂ ਪਹਿਲਾਂ ਵੋਟਾਂ ਪਾ ਕੇ ਦੇਖ ਲਿਆ ਉਹਨਾਂ ਨੂੰ ਇਹ ਆਪਣੀ ਨਵੀਂ ਪਾਰਟੀ ਐ ਤੁਸੀਂ ਉਹਨਾਂ ਨੂੰ ਪਹਿਲਾਂ ਵੋਟਾਂ ਪਾ ਕੇ ਦੇਖ ਲਿਆ ਉਮੀਦਾਂ ਤੇ ਪੂਰੇ ਨਹੀਂ ਉਤਰੇ ਉਹ ਤਾਂ ਨਸ਼ੇ ਵੰਡ ਕੇ ਪੈਸੇ ਵੰਡ ਕੇ ਐ ਸਮਝਦੇ ਲੋਕਾਂ ਨੂੰ ਜਿਵੇਂ ਲੋਕਾਂ ਨੂੰ ਭੇਡਾਂ ਬੱਕਰੀਆਂ ਵਾਂਗੂ ਹੱਤੀ ਫਿਰਦੇ ਐ ਪੰਜ ਸਾਲ ਇੱਧਰ ਨੂੰ ਹੱਕ ਲਓ ਪੰਜ ਸਾਲ ਇੱਧਰ ਨੂੰ ਹੱਕ ਲਓ ਅਸੀਂ ਲੋਕਾਂ ਨੂੰ ਕਹਿੰਨੇ ਆ ਕਿ ਤੁਹਾਡਾ ਹੱਕ ਐ ਤੁਸੀਂ ਮਾਲਕੋਂ ਵੋਟ ਪਾ ਕੇ ਤੁਹਾਡੀ ਜ਼ਿੰਮੇਵਾਰੀ ਖਤਮ ਸਾਡੀ ਜ਼ਿੰਮੇਵਾਰੀ ਸ਼ੁਰੂ चुरंजा हजार एक सौ चुरंजा नौकरियां सरकारी नौकरियां तोड़े जामने ही। नंबर आ उन नौकरी मिली कोई पैसे ना नहीं भी पैसे चाहिए नौकरी, ले नौकरी, ले नौकरी वास्ते सरकारी। जा कोई एम एल एंतरी सिफारिश नहीं है ना पढ़ो गरीबा बच्चों बहुत सारी नौकरियां मिली सरकारी स्कूलों का काया पाल करता सकारी स्कूलों कौन पढ़ पढ़ा गरीबां बच्चे कला दलिया खान आलियां बिल्डिंगा बनाती ਨਾ ਟੀਚਰ ਨਾ ਉੱਥੇ ਕੋਈ ਫਰਨੀਚਰ ਨਾ ਪੀਣ ਵਾਲਾ ਪਾਣੀ ਨਾ ਸਿਲੇਬਸ ਨਾ ਵਰਦੀ ਕੁਝ ਨਹੀਂ ਸੀ ਸੋ ਗਰੀਬ ਕਹਿੰਦਾ ਕੀ ਕਰੀਏ ਵੀ ਹੁਣ ਪ੍ਰਾਈਵੇਟ ਸਕੂਲਾਂ ਚ ਪੜਾਉਣ ਦੀ ਜੇਬ ਨਹੀਂ ਇਜਾਜ਼ਤ ਦਿੰਦੀ ਸਰਕਾਰੀ ਚ ਰਿਜ਼ਲਟ ਨਹੀਂ ਆਉਂਦੇ ਅਸੀਂ ਸਰਕਾਰੀ ਠੀਕ ਕੀਤੇ ਸਰਕਾਰੀ ਸਕੂਲਾਂ ਦੇ ਬੱਚੇ ਇਸ ਵਕਤ ਪ੍ਰਾਈਵੇਟ ਤੋਂ ਵੱਧ ਨੰਬਰ ਲੈ ਕੇ ਪਾਸ ਹੋ ਰਹੇ ਨੇ ਔਰ ਉਹੀ ਤੁਹਾਡੀਆਂ ਗਰੀਬੀਆਂ ਚੱਕਣਗੇ ਅੱਜ ਮੈਨੂੰ 44 ਬੱਚਿਆਂ ਨੂੰ ਮਿਲ ਕੇ ਆਏ ਅੱਜ ਮੈਂ ਘਰੇ ਬੁਲਾਏ ਸੀ ਆਮ ਘਰਾਂ ਦੇ ਜਵਾਕ ਜਮੀ ਕਿਸੇ ਦਾ ਬਾਪੂ ਟੇਲਰ ਮਾਸਟਰ ਹੈ ਕੋਈ ਮਜ਼ਦੂਰ ਹੈ ਕੋਈ ਬੱਸ ਚਲਾਉਂਦਾ ਕੋਈ ਰੇੜੀ ਲਾਉਂਦਾ ਹੈ ਉਹਨਾਂ ਦੇ ਬੱਚੇ IIT ਕਲੀਅਰ ਕਰਕੇ 40 ਬੱਚੇ ਪੰਜਾਬ ਨਾਰਥ ਇੰਡੀਆ ਚੋਂ ਪਹਿਲੇ ਨੰਬਰ ਤੇ ਆਏ ਜੀ ਔਰ 1 ਰੁਪਿਆ ਨਹੀਂ ਲੱਗਿਆ ਕਿਸੇ ਬੱਚੇ ਦਾ ਨਾ ਤੇ ਉਸੇ ਰਖੜੀ ਪਈ ਸਾਰੀ ਕੋਚਿੰਗ ਸਰਕਾਰੀ ਸਕੂਲਾਂ ਚ ਸਾਰੀ ਕੋਚਿੰਗ ਉਹਨਾਂ ਸਕੂਲਾਂ ਚ ਸੋਇਸ ਕਰਕੇ ਅਸੀਂ ਚਾਹੁੰਦੇ ਹਾਂ ਤੁਹਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੇ ਕਿੰਨਾ ਚਿਰ ਆਪਾਂ ਇੰਨਾ ਮੂਰੇ ਹੱਥ ੱਡੀ ਜਾਵਾਂਗੇ ਨੀਲਾ ਕਾਰਡ ਬਣਾਤਾ ਪੀਲਾ ਕਾਰਡ ਬਣਾਤਾ ਹਰਾ ਕਾਰਡ ਇਹ ਨੀਲੇ ਪੀਲੇ ਹਰੇ ਕਾਰਡਾਂ ਨੇ ਗਰੀਬੀ ਨਹੀਂ ਚੱਕਣੀ ਗਰੀਬੀ ਤੁਹਾਡੇ ਜਵਾਕ ਚੱਕਣਗੇ ਜਦੋਂ ਅਫਸਰ ਬਣ ਜਾਣਗੇ ਜਦੋਂ ਉਹ 10 10 20 20 50 50 ਲੱਖ ਰੁਪਏ ਦੇ ਪੈਕੇਜ ਤੇ ਜਾਣਗੇ ਨਾ ਕੰਪਨੀਆਂ ਚ ਉਦੋਂ ਉਦੋਂ ਕਰਦੇ ਹਾਲਾਤ ਬਦਲਣਗੇ ਅਸੀਂ ਲੱਗੇ ਹੋਏ ਹਾਂ ਕਿ ਜਵਾਕਾਂ ਨੂੰ ਪੜਾਈਏ ਔਰ ਪੜਾ ਕੇ ਨੌਕਰੀਆਂ ਦੇਈਏ ਉਹਨਾਂ ਨੂੰ ਤਾਂ ਹੀਓ ਦੇਖੋ ਬੇਲਾਮਨ ਸ਼ੈਤਾਨੀ ਦਾ ਘਰ ਨੌਕਰੀਆਂ ਨਹੀਂ ਮਿਲਦੀਆਂ ਉਹ ਬੁਰੀ ਸੰਗਤ ਦਾ ਸ਼ਿਕਾਰ ਹੋ ਜਾਂਦੇ ਆ ਨਸ਼ਿਆਂ ਨੂੰਸ਼ਿਆਂ 'ਚ ਪੈ ਜਾਂਦੇ ਆ ਘਰ ਬਰਬਾਦ ਹੋ ਜਾਂਦੇ ਸੋ ਅਸੀਂ ਯੁੱਧ ਨਸ਼ਿਆਂ ਵਿਰੁੱਧ ਵੀ ਚਲਾਇਆ ਹੋਇਆ ਓਜ ਵੀ ਤੁਸੀਂ ਸਾਥ ਦੇ ਰਹੇ ਹੋ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ ਗਿੱਧੇ ਪੰਘੜੇ ਪਾਉਂਦਾ ਪੰਜਾਬ ਬਣਾਉਣਾ ਹੈ 17 ਗੋਂ ਦਾ ਪੰਜਾਬ ਬਣਾਉਣਾ ਹੈ ਫੌਜ ਚ ਭਰਤੀ ਹੋਣ ਵਾਸਤੇ ਜਰਨੈਲਾਂ ਕਰਨੈਲਾਂ ਦਾ ਪੰਜਾਬ ਬਣਾਉਣਾ ਹੈ ਇਹ ਜਿਹੜਾ ਮੈਨੀਫੈਸਟੋ ਲੈ ਕੇ ਅਸੀਂ ਤੁਰੇ ਹਾਂ 19 ਤਰੀਕ ਨੂੰ ਪਹਿਲੇ ਨੰਬਰ ਤੇ ਵਟਾਣਾ ਹੈ ਜਦੋਂ ਬਟਨ ਦਬੋਗੇ ਤਾਂ ਉੱਚੋਂ ਮਸ਼ੀਨ ਚੋਂ ਆਵਾਜ਼ ਆਊਗੀ ਟੀ ਏਦਾਂ ਦੀ ਆਵਾਜ਼ ਆਊਗੀ ਤੁਸੀਂ ਸਮਝੋ ਮਸ਼ੀਨ ਦੀ ਨਹੀਂ ਹੈਗੀ ਉਹ ਆਵਾਜ਼ ਉਹ ਆਸ਼ੂਰਾਂ ਦੀ ਚੀਕਾਂ ਨੇ ਉਹ ਪਾਜ ਪਾਲੇ ਨੇ ਚੀਕਾਂ ਨੇ ਇਹਨਾਂ ਨੇ ਆਪਣੀਆਂ ਬਹੁਤ ਕਢਾਈਆਂ ਆਪਾਂ ਵੀ ਕਢਾਈਏ ਹੁਣ ਆਪਾਂ ਨੂੰ 75 ਸਾਲ ਤੋਂ ਚੀਕਾਂ ਹੀ ਕਢਾਉਂਦੇ ਆਉਂਦੇ ਹੋਰ ਕੀ ਕਰਦੇ ਕਿਸ ਪੱਧਰ ਤੇ ਲੈ ਕੇ ਇਹ ਸੂਬਾ ਪਹਿਲੇ ਨੰਬਰ ਤੇ ਹੁੰਦਾ ਸੀ 17ਵੇਂ 18ਵੇਂ ਨੰਬਰ ਤੇ ਮਾਰਿਆ ਚੱਕੇ ਹੁਣ ਠੀਕ ਕਰ ਰਹੇ ਆ ਖਜ਼ਾਨਾ ਵੀ ਪੜ ਰਹੇ ਆ ਲੋਕਾਂ ਨੂੰ ਸਹੂਲਤਾ ਵੀ ਦੇ ਰਹੇ ਆ ਬਿਜਲੀ ਦੇ ਬਿਲਾ ਦੇਖ ਲਓ 90% ਘਰਾਂ ਨੂੰ ਬਿਜਲੀ ਦੇ ਬਿੱਲ ਫ੍ਰੀ ਹੁੰਦੇ ਨੇ ਕੋਈ ਜ਼ੀਰੋ ਬਿੱਲ ਹੁੰਦਾ ਜੀ ਥਰਮਲ ਪਲਾਂਟ ਵੀ ਖਰੀਦਲੇ ਨਾਲੇ ਕੋਲੇ ਦੀ ਖਾਨ ਚਲਾਲੀ ਛਤੀਸਗੜ੍ਹ ਵਾਲੀ ਕੋਈ ਬਿਜਲੀ ਦੀ ਘਾਟ ਨਹੀਂ ਖੇਤਾਂ ਨੂੰ ਵੀ ਨਹੀਂ ਬਿਜਲੀ ਦੀ ਘਾਟ ਲੇਬਰ ਲਾਅ ਚੇਂਜ ਕੀਤੇ ਨੇ ਮਜ਼ਦੂਰਾਂ ਨੂੰ ਉਹਦੀ ਮਜ਼ਦੂਰੀ ਵੀ ਮਿਲੇ ਦੁਕਾਨ ਤੇ ਕੰਮ ਕਰਦੇ ਹੋਵਾਂ ਓਵਰਟਾਈਮ ਲਾਉਣਾ ਚਾਹੁੰਦੇ ਹੋ ਪਹਿਲਾਂ 44 ਘੰਟੇ ਸੀ 150 ਘੰਟਾ ਕਰਤਾ ਕੱਲ ਹੀ ਬਦਲਿਆ ਸੀ ਉਹ ਵੱਧ ਟਾਈਮ ਲਾਉਂਗੇ ਤਾਂ ਦੁੱਗਣੇ ਪੈਸੇ ਮਿਲਣਗੇ ਇੱਕ ਘੰਟੇ ਦੇ ਜਿੰਨੇ ਤੁਹਾਨੂੰ 8 ਘੰਟਿਆਂ ਦੇ ਮਿਲਦੇ ਨੇ ਉਹਦਾ ਦੁੱਗਣੇ ਜੇ 2 ਘੰਟੇ ਵੱਧ ਲਾਉਣੇ ਆ ਮਰਜੀ ਥੋੜੀ ਲੋਨੇ ਲਾਓ ਨਹੀਂ ਨਾ ਸੀ ਦੁਕਾਨਦਾਰਾਂ ਨੂੰ ਵੀ ਫਾਇਦਾ ਕੀਤਾ ਕਿ 20 ਤੋਂ ਵੱਧ 20 ਤੋਂ ਘੱਟ ਜੇ ਤੁਹਾਡੇ ਕੋਲ ਮਲਾਜ਼ਮ ਕੰਮ ਕਰਦੇ ਨੇ ਕੋਈ ਤੁਹਾਨੂੰ ਪੁੱਛਦਾ ਨਹੀਂ ਕੋਈ ਇਨਸਪੈਕਟਰ ਨਹੀਂ ਪੁੱਛ ਸਕਦਾ ਉਹਦਾ ਕੰਮ ਕਰੋ ਲੋਕਾਂ ਨੂੰ ਕੰਮ ਦਿਓ ਰੋਜ਼ਗਾਰ ਦਿਓ ਲੋਕਾਂ ਦੇ ਚੁੱਲ੍ਹੇ ਬਲਨੇ ਚਾਹੀਦੇ ਇਹੇ ਚੁੱਲਿਆਂ ਦੀ ਅੱਗ ਖੋਂਦੇ ਆ ਸਾਰਾ ਕੁਝ ਹੀ ਸਾਡਾ ਹੋਟਲ ਵੀ ਮੇਰੇ ਢਾਬੇ ਵੀ ਮੇਰੇ ਬੱਸਾਂ ਵੀ ਮੇਰੀਆਂ ਰੇਤਾ ਵੀ ਮੇਰਾ ਜੋ ਮਰਜੀ ਮਤਲਬ ਐਨਾ ਆਮ ਤੌਰ ਤੇ ਲੀਡਰ ਜਿਹੜੇ ਨੇ ਉਹਨਾਂ ਬਾਰੇ ਕੀ ਮਸ਼ਹੂਰ ਹੁੰਦਾ ਫਲਾਣਾ ਲੀਡਰ ਆਇਆ ਸੀ ਉਹਨੇ ਆ ਕਾਨੂੰਨ ਬਣਾਤਾ ਉਹਦੇ ਨਾਲ ਪੰਜਾਬ ਬਚ ਗਿਆ ਬਈ ਉਹਨੇ ਫਲਾਣਾ ਕਾਨੂੰਨ ਬਣਾਤਾ ਉਹਨੇ ਆ ਸਮਾਜ ਬਚ ਗਿਆ ਬਈ ਉਹਨੇ ਆ ਨੌਕਰੀਆਂ ਦੇਤੀਆਂ ਉਹਨੇ ਆ ਕੱਟਦੇ ਉਹਨੇ ਆ ਫੈਕਟਰੀਆਂ ਲਿਆਤੀਆਂ ਆ ਹੁੰਦਾ ਐਨਾ ਬਾਰੇ ਕੀ ਮਸ਼ਹੂਰ ਹੈ ਸੁਖਵੀਰ ਬਾਦਲ ਹੋਰਾਂ ਬਾਰੇ ਉਹੀ ਕਹਿ ਦਿਓ ਤੁਸੀਂ ਭਾਵੇਂ ਬਹਿ ਕੇ ਕਿਤੇ ਚਾਰ ਬੰਦੇ ਬੈਠੇ ਨੇ ਕਿੱਥੇ ਝੂਠ ਬੋਲ ਦੋ ਸੱਤ ਚ ਬਹਿ ਕੇ ਵੀ ਤਾਇਆ ਪਟਿਆਲੇ ਫੁਹਾਰਾ ਚੌਂਕ 'ਚ ਇੱਕ ਸਮੋਸਿਆਂ ਦੀ ਰੇੜੀ ਸੀ ਪੱਪੂ ਦੀ ਉਹੀ ਕਹਿ ਦੋ ਅੱਛਾ ਵੀ ਸ਼ੇਰਾ 3000 ਦੇ ਸਮੋਸੇ ਇੱਕ ਦਿਨ ਚ ਵੇਚਣਾ ਸੀ ਅੱਛਾ ਵੀ ਸ਼ੇਰਾ ਤਾਇਆ ਇੱਕ ਦਿਨ ਸੁਖਬੀਰ ਬਾਦਲ ਦੀ ਗੱਡੀ ਲੰਗੀ ਉਹਦੇ ਘੱਟ ਜਾ ਦੇਖ ਕੇ ਉਹਨੇ ਆਪਦੇ ਪੀਏ ਨੂੰ ਪੁੱਛਿਆ ਕਹਿੰਦਾ ਵੀ ਆਹ ਘੱਟ ਕਾਦਾ ਉਹਦਾ ਪੀਏ ਕਹਿੰਦਾ ਕਮਾਲ ਕਰਦੇ ਹੋ ਜੀ ਪੱਪੂ ਸਮੋਸੇ ਵਾਲੇ ਦੇ ਘੱਟ ਨਹੀਂ ਹੋਊਗਾ ਫਿਰ ਹੋਰ ਕਿਹਦੇ ਹੋਊਗਾ ਜੀ ਪੱਪੂ ਦੀ ਰੇੜੀ ਹੈ ਫੇਰ ਵੀ ਸ਼ੇਰਾ ਫੇਰ ਕੀ ਤਾਇਆ ਪਾ ਲਿਆ ਹੀ ਸਭ ਰੇੜੀ ਚ ਹੁਣ 1500 ਪੱਪੂ ਦਾ ਹੈ 1500 ਬਾਦਲ ਕਲੇ ਬੱਪੂ ਦਾ ਲੈ ਉਹ ਮੂਰਤ ਆਇਆ ਇਹ ਨਹੀਂ ਕਹਿੰਦਾ ਵੀ ਯਾਰ ਕਿਉਂ ਝੂਠ ਬੋਲੀ ਜਾਂਦੇ ਆ ਰੇੜੀਆਂ ਬੱਸਾਂ ਟਰਾਂਸਪੋਰਟ ਉਹਨਾਂ ਦੇ ਜ਼ਮੀਨਾਂ ਨੇ ਉਹ ਜਿਹੜਾ ਸੋਚਿਆ ਨਹੀਂ ਰੇੜੀਆਂ ਚ ਸਪਾਉਣਗੇ ਤਾਂ ਆਇਆ ਦੋ ਰੇੜੀਆਂ ਦੇ ਐਡਰੈਸ ਦੇ ਦਿੰਦਾ ਪਾ ਲਿਆ ਉਹ ਪਾ ਲਿਆ ਉਹ ਪੁੱਛੋ ਵੀ ਇਹਨਾਂ ਨੇ ਇੱਕ ਪੂਜੀ ਵਾਲੀ ਦੁਕਾਨ ਦੱਬੀ ਹੈ ਲੈ ਦੱਸੋ ਕੀ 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 ਕਰ ਪੈਸੇ ਨਾਲ ਲੈ ਜੂਗੇ ਯਾਰ ਦੱਸੋ ਕਿਉਂ ਗਰੀਬਾਂ ਦੀਆਂ ਬਾਤਾਂ ਦਵਾਵਾਂ ਲਈ ਜਾਂਦੇ ਹੋ ਸੋ ਇਸ ਕਰਕੇ ਅਸੀਂ ਤਾਂ ਨਾਲ ਆ ਥੋੜੇ ਆਮ ਘਰਾਂ ਚੋਂ ਉੱਠ ਕੇ ਆਇਆ ਖੇਤੀ ਦਾ ਹਰ ਕੰਮ ਕੀਤਾ ਦਿਹਾੜੀਆਂ ਪੁੱਛਣ ਵੀ ਜਾਂਦੇ ਰਹੇ ਆ ਉਹਨਾਂ ਘਰਾਂ ਦੇ ਨਕਸ਼ੇ ਵੀ ਪਤਾ ਜੇ ਚੁੱਲ੍ਹਾ ਤਾਂ ਅਗਨੀ ਅੱਗੇ ਤਾਂ ਤਵਾ ਨਹੀਂ ਤਵਾ ਤਾਂ ਆਟਾ ਨਹੀਂ ਜੇ ਰਜਾਈ ਹੈ ਤਾਂ ਚ ਲੋਗੜ ਨਹੀਂ ਜੇ ਰਜਾਈ ਚ ਲੋਗੜ ਹੈ ਤਾਂ ਤਾਂ ਛੱਤ ਨਹੀਂ ਇੱਥੇ ਲਈ ਫਿਰਦੇ ਸੰ ਤਾਂ ਮਤਲਬ ਆਟਾ ਦਾਲ ਸਕੀਮ ਚ ਹੀ ਪਾ ਰੱਖਿਆ ਬਸ ਅਹੀਂ ਲਈ ਫਿਰਦੇ ਨਾ ਕੋਈ ਪੜਾਉਣ ਦੀ ਗੱਲ ਕਰਦਾ ਨਾ ਸਾਡੇ ਜੋ ਆਕਾਂ ਨੂੰ ਕੋਈ ਨੌਕਰੀ ਦੇਣ ਦੀ ਗੱਲ ਕਰਦਾ ਨਾ ਬਿਜ਼ਨਸ ਦੀ ਬਾਹੀਂ ਰਹੋ ਜੀ ਕਈ ਪੀੜ੍ਹੀਆਂ ਤੋਂ ਅਹੀਂ ਰਹੋ ਜੀ ਬਸ ਵੋਟਾਂ ਮਿਲੇ ਆ ਜਾਂਦੇ ਨੇ ਨਾਰੇ ਲਵਾ ਲੈਂਦੇ ਨੇ ਵਰਤ ਕੇ ਹੋ ਜਾਂਦੇ ਨੇ ਮੁੜ ਕੇ ਕੋਈ ਨਹੀਂ ਪੁੱਛਦਾ ਜੀ ਸੋ ਅਸੀਂ ਥੋੜੇ ਆਪਣੇ ਆ ਸਾਨੂੰ ਦਰਦ ਪਤਾ ਹੈ ਅਸੀਂ ਪਿੰਡਾਂ ਚੋਂ ਆਏ ਹੋਏ ਆ ਅਸੀਂ ਛੋਟੀਆਂ ਛੋਟੀਆਂ ਗੜੀਆਂ ਚੋਂ ਆਏ ਹੋਏ ਆ ਨਾ ਕੋ ਟੈਲੀਵਿਜ਼ਨ ਤੇ ਆਉਣ ਦਾ ਮੈਨੂੰ ਚਾਹ ਹੈ ਬਹੁਤ ਟੈਲੀਵਿਜ਼ਨ ਤੇ ਆ ਕੇ ਸਾ 17 ਸਾਲ ਦਾ ਜਦੋਂ ਐ ਸ਼ਹਿਰ ਚ ਆ ਗਿਆ ਸੀ ਮੈਂ ਆ ਸ਼ਹਿਰ ਮੇਰੀ ਕਰਮ ਭੂਮੀ ਹੈ ਐ ਸ਼ਹਿਰ ਚ 17 ਸਾਲ ਦਾ ਇੱਥੇ ਰਹਿੰਦਾ ਸੀ ਮੈਂ ਆਪਣਾ ਅਦਰਸ਼ ਕਲੋਨੀ ਅਗਰਨਗਰ ਦੇ ਸਾਹਮਣੇ ਉਹ ਜੰਗਨਾਥ ਮਹਿਕਮੇ ਦਫਤਰ ਦੇ ਮੰਗਰਲੇ ਪਾਸੇ ਉਹ ਸਾਹਮਣੇ ਭਾਈ ਰਣਜੀਤ ਸਿੰਘ ਨਗਰ ਹੈ ਸੋ ਆ ਸਾਰੀਆਂ ਗਲੀਆਂ ਮੈਂ ਜਾਣਦਾ ਆ ਹੈ ਬੋਲ ਹੰਬਣਾ ਸਭ ਗਾਏ ਹੋਏ ਨੇ ਸੋ ਨਾ ਕੋਈ ਟੀਵੀ ਤੇ ਹੋਂ ਦਾ ਚਾਹ ਹੈ ਨਾ ਕੋਈ ਖਬਰ ਚ ਫੋਟੋ ਛਪਾਉਣ ਦਾ ਚਾਹ ਹੈ ਬਸ ਹੁਣ ਤਾਂ ਇੱਕੋ ਹੀ ਚਾਹ ਹੈ ਕਿ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਮਿਲ ਜੇ ਪੰਜਾਬ ਦੇ ਲੋਕ ਦੁਬਾਰਾ ਭੰਗੜੇ ਗਿੱਧੇ ਪਾਉਣ ਖੁਸ਼ੀ-ਖੁਸ਼ੀ ਬਸਣ ਆਹੀ ਚਾਹ ਬਸ ਕੋਈ ਕੁਰਸੀ ਦਾ ਲਾਲਚ ਨਹੀਂ ਕੋਈ ਕੁਛ ਨਹੀਂ ਐਮਪੀ ਬਣਾਇਆ ਪਹਿਲਾਂ ਤੁਸੀਂ ਦੋ ਵਾਰੀ ਸੰਗਰੂਰ ਤੋਂ ਮੁੱਖ ਮੰਤਰੀ ਬਣਾਤੇ ਮੁੱਖ ਮੰਤਰੀ ਪੰਜਾਬ ਦੇ ਆ ਭਗਵੰਤ ਮਾਨ ਦਾ ਸਾਰੀ ਦੁਨੀਆ ਦਾ ਜੀ ਸੋ ਇਸ ਕਰਕੇ ਮੈਨੂੰ ਦੱਸੋ ਵੀ ਮੇਰਾ ਨਾਂ ਜਣਾ ਵੱਡਾ ਹੋਇਆ ਜਾਂ ਛੋਟਾ ਹੋਇਆ ਮੁਕੰਮਤ ਦਾ ਕੱਲੇ ਪੰਜਾਬ ਦੇ ਫੈਸਲੇ ਲੈਂਦਾ ਦਾ ਭਗਵਾਨ ਤੁਮਨ ਦਾ ਸਾਰੇ ਦੇਸ਼ ਜਾਂਦੇ ਲਫਟਰ ਚੈਲੰਜ ਤੋਂ ਬਾਅਦ ਤਾਂ ਹਿੰਦੀ ਵਿੱਚ ਵੀ ਜਲੇ ਜਾਂਦੇ ਸੀ ਸਾਰੀ ਦੁਨੀਆ ਵਿੱਚ ਘੁੰਮਦੇ ਸੀ ਸੋ ਇਸ ਕਰਕੇ ਕੋਈ ਇਦਾਂ ਦਾ ਚਾਹ ਨਹੀਂ ਬਸ ਇੱਕੋ ਹੀ ਵੀ ਸਮਾਜ ਨੇ ਮੈਨੂੰ ਬਹੁਤ ਕੁਝ ਦਿੱਤਾ ਬਹੁਤ ਛੋਟੀ ਉਮਰੇ ਦੌਲਤਾਂ ਸ਼ੌਰਤਾ ਦਿੱਤੀਆਂ ਪਰ ਮੈਂ ਫਿਰ ਸਮਾਜ ਨੂੰ ਉਹਦੇ ਬਦਲੇ ਕੀ ਦਿੱਤਾ ਮੈਂ ਸਮਾਜ ਨੂੰ ਕੀ ਵਾਪਸ ਦੇ ਰਿਹਾ ਇਹ ਹੀ ਪ੍ਰਾਪਤੀ ਹੋਊਗੀ ਆਮ ਆਦਮੀ ਕਲੀਨਿਕ ਖੁੱਲਣਗੇ ਹਸਪਤਾਲ ਸ਼ਾਨਦਾਰ ਹੋਣਗੇ ਇਲਾਜ ਹੋਊਗਾ ਗਰੀਬਾਂ ਦਾ ਕੋਈ ਕੋਈ ਬੰਦਾ ਇਲਾਜ ਕਨੀਓ ਇਹ ਨਹੀਂ ਹੈਗਾ ਕਿ ਇਲਾਜ ਕਨੀਓ ਜਿਹੜਾ ਉਹ ਰਹਿ ਗਿਆ ਜਾਂ ਕੋਈ ਬੱਚਾ ਫੀਸ ਕਨੀਓ ਪੜਨੋਂ ਰਹਿ ਗਿਆ ਇਹ ਨਹੀਂ ਹੋਊਗਾ ਜੀ ਅੱਗੇ ਉਹ ਬੱਚੇ ਦੇ ਟੈਲੈਂਟ ਤੇ ਡਿਪੈਂਡ ਕਰਦਾ ਕਿ ਉਹ ਕਿੰਨਾ ਕੁ ਉੱਚਾ ਉੱਡਦਾ ਅਸੀਂ ਉਹਨੂੰ ਮੌਕਾ ਜ਼ਰੂਰ ਦੇਵਾਂਗੇ ਉੱਡਣ ਦਾ ਤਾਂ ਕੁੜੀਆਂ ਨੇ ਮੁੰਡੇ ਨੇ ਸਾਡੇ ਬੱਚੇ ਬਹੁਤ ਹੁਸ਼ਿਆਰ ਨੇ ਬਸ ਮੌਕਾ ਮਿਲਣਾ ਚਾਹੀਦਾ ਇੱਕ ਵਾਰ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਬੇਨਤੀ ਕਰਨ ਵਾਸਤੇ ਕਿ ਮੈਨੂੰ ਪੱਤਰਕਾਰ ਵੀ ਕਹਿੰਦੇ ਆ ਕਹਿੰਦੇ ਵੀ ਤੁਸੀਂ ਇੰਨਾ ਦਿਨ ਚ ਮੀਟਿੰਗਾਂ ਵੀ ਕਰਦੇ ਹੋ ਰੈਲੀਆਂ ਵੀ ਕਰਦੇ ਹੋ ਤੇ ਥੱਕਦੇ ਨਹੀਂ ਹੈਗੇ ਮੈਂ ਕਹਾਂ ਜੀ ਜਦੋਂ ਪਿਆਰ ਹੀ ਇੰਨਾ ਮਿਲਦਾ ਹੋਵੇ ਲੋਕਾਂ ਦਾ ਫਿਰ ਥੱਕਣ ਨਹੀਂ ਦਿੰਦਾ ਤੁਹਾਡੀਆਂ ਤਾੜੀਆਂ ਤੁਹਾਡਾ ਪਿਆਰ ਉਹ ਥੱਕਣ ਨਹੀਂ ਦਿੰਦਾ